ਅੱਜ ਇੱਕ ਜਿਹੜਾ ਨਡਾਲੇ ਦਾ ਵੈਸੇ ਹੈ ਤੇ ਮੁੱਦਾ ਇਕੱਲਾ ਨਡਾਲੇ ਦਾ ਨਹੀਂ ਪਲੱਤ ਪੂਰੇ ਹਲਕੇ ਦਾ ਹੀ ਜਿਹੜੀ ਸੁਭਾਨਪੁਰ ਤੋਂ ਨਡਾਲਾ ਨਡਾਲੇ ਤੋਂ ਪਲੱਥ ਰੂਟ ਦਾ ਜਿਹੜਾ ਕੋਈ ਮਸਲਾ ਸੀਗਾ ਬੜੇ ਚਿਰ ਦੀਆਂ ਕੋਈ ਸੀਗੀਆਂ ਜਿਹੜੀਆਂ ਰਿਕਵੈਸਟ ਕੀਤੀ ਗਈ ਸੀ ਡਿਪਾਰਟਮੈਂਟ ਵੱਲੋਂ ਹੋਰ ਡਿਪਾਰਟਮੈਂਟਸ ਦਾ ਜਿਹੜਾ ਇਸ਼ੂ ਸੀਗਾ ਉਹਨੂੰ ਅੱਜ ਰਿਜ਼ੋਲਵ ਕਰਾ ਕੇ ਇਸ਼ੂ ਨੂੰ ਅੱਜ ਨਾਲ ਇੱਕ ਸਾਰੀ ਸੰਗਤ ਜਿੰਨੇ ਪਿੰਡ ਆ ਤੇ ਜਿੰਨੇ ਨੂੰ ਵੀ ਇਹ ਰੂਟ ਲੱਗਦਾ ਸਾਰੇ ਇੱਥੇ ਮੌਜੂਦ ਹੈ ਅੱਜ ਇਹ ਵੀ ਦੱਸਦੇ ਕਿ ਕਿੰਨੀ ਚੌੜੀ ਕਰਨ ਲੱਗੇ ਆਪਾਂ ਰੋਡ ਇੱਕ ਇਹ ਪਲੱਸ ਇਹਦਾ ਜਿਹੜਾ ਟੈਂਡਰ ਜਿਹੜਾ ਆ ਫਲੋਟ ਕਰਨ ਲਈ ਆਲਰੇਡੀ ਕਹਿ ਦਿੱਤਾ ਐ ਐਕਸੀਅਨ ਸਾਹਿਬ ਨੂੰ ਵੀ ਤੇ ਜਿਹੜੀਆਂ ਕੋਈ ਪੈਂਡਿੰਗ ਪਰਮਿਸ਼ਨਸ ਵੀ ਸੀਗੀਆਂ ਉਹ ਸੀਐਮ ਆਫਿਸ ਤੋਂ ਜਿਹੜਿਆ ਆ ਉਹਨਾਂ ਨੂੰ ਅੱਗੇ ਡਿਪਾਰਟਮੈਂਟਸ ਨੂੰ ਕਹਿ ਦਿੱਤਾ ਗਿਆ ਕਿ ਵਿਦਨ ਆ ਨੈਕਸਟ ਫਿਊ ਡੇਸ ਦੇ ਇਹਦਾ ਇੱਕ ਕੰਮ ਜਿਹੜਾ ਜਲਦੀ ਸ਼ੁਰੂ ਕਰਵਾ ਦਿੱਤਾ ਜਾਊਗਾ ਇਹ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਸਾਰਿਆਂ ਨੂੰ ਨਡਾਲਾ ਵਾਸੀਆਂ ਨੂੰ ਖਾਸ ਕਰਕੇ ਕਿਉਂਕਿ ਵੇਖੋ ਇਸ਼ੂ ਤਾਂ ਹੈਗਾ ਸਾਰਿਆਂ ਦਾ ਸਾਂਝਾ ਹੀ ਪਰ ਨਡਾਲਾ ਵਾਸੀਆਂ ਨੇ ਸਭ ਤੋਂ ਵੱਧ ਜਿਹੜਾ ਆ ਜਦੋਂ ਵੀ ਕਿਤੇ ਗੱਲ ਕਰਨੀ ਤੇ ਇਹਨਾਂ ਨੇ ਗੱਲ ਕੀਤੀ ਤਾਂ ਅੱਜ ਇਹਨਾਂ ਦੇ ਕਰਕੇ ਜਿਹੜਾ ਇਹ ਰੋਡ ਆ ਜਿਹੜਾ ਇਹ ਲਈ ਆਲਰੇਡੀ ਪੈਸੇ ਤੇ ਬੜੇ ਚਿਰ ਦੇ ਆ ਰੱਖੇ ਸੀ ਪਰ ਕੁਝ ਜਿਹੜੀਆਂ ਵਿੱਚ ਦਿੱਕਤਾਂ ਆ ਰਹੀਆਂ ਸੀ ਉਹ ਅੱਜ ਅਸੀਂ ਦੂਰ ਕਰਾ ਕੇ ਜਿਹੜਾ ਇਹਦਾ ਕੰਮ ਜਿਹੜਾ ਆ ਸ਼ੁਰੂ ਕਰਵਾ ਰਹੇ ਆ ਅੱਜ ਮਹਿਕਮੇ ਦੇ ਆਫੀਸਰਸ ਵੀ ਤੇ ਨਾਲ ਜਿਹੜੇ ਠੇਕੇਦਾਰ ਸਾਹਿਬ ਵੀ ਸਾਰੇ ਜਣੇ ਇੱਥੇ ਮੌਕੇ ਤੇ ਮੌਜੂਦ ਨੇ ਕਿੰਨੀ ਲਗਤ ਹੋਊਗੀ ਔਰ ਕਿੰਨਾ ਸਮਾਂ ਲੰਘ ਦਿੱਤਾ ਗਿਆ ਦੇਖੋ ਜੀ ਮੋਸਟ ਪ੍ਰੋਬਬਲੀ ਵਿਦਨ ਸਾਢੇ 3-4 ਮਹੀਨਿਆਂ ਦੇ ਅੰਦਰ ਅੰਤਰ ਜਿਹੜਾ ਆ ਇਹਦੀ ਜਿਹੜੀ ਕੰਸਟਰਕਸ਼ਨ ਆ ਕੋਸ਼ਿਸ਼ ਕਰਾਂਗੇ ਉਹਦੇ ਵਿੱਚ ਵਿੱਚ ਜਿਹੜਾ ਆ ਇਹ ਮਤਲਬ ਕੰਮ ਜਿਹੜਾ ਮੁਕੰਮਲ ਹੋਵੇ ਤੇ ਨਾਲ ਇਹਦੇ ਤੇ ਲਾਗਤ ਜਿਹੜੀ 40 ਤੋਂ 45 ਕਰੋੜ ਦੇ ਆਸ-ਪਾਸ ਜਿਹੜੀ ਇਹਦੇ ਤੇ ਲਾਗਤ ਲੱਗੂਗੀ ਤੇ 17 ਕਿਲੋਮੀਟਰ ਦਾ ਇਹ ਸਟ੍ਰੈਚ ਆ ਪੂਰਾ ਕਿਉਂਕਿ ਕੈਨ ਨੂੰ ਕਹਿ ਦਿੰਦੇ ਆ ਸੁਭਾਨਪੁਰ ਨਡਾਲਾ ਰੋਡ ਪਰ ਤੇ ਸੁਭਾਨਪੁਰ ਨਡਾਲਾ ਭਲੱਤ ਰੋਡ ਆ ਭਲੱਤ ਤੱਕ ਇਸ਼ੂ ਜਿਹੜਾ ਜ਼ਿਆਦਾ ਜਿਹੜਾ ਆ ਰਿਹਾ ਸੀ ਉਹ ਭਲੱਤ ਸਾਈਡ ਦਾ ਆ ਰਿਹਾ ਸੀ ਕਿਉਂਕਿ ਉਹਦੇ ਚ ਸਾਈਡ ਤੇ ਜਿਹੜੀ ਕੋਈ ਜ਼ਮੀਨ ਸੀਗੀ ਜਿਹੜੇ ਰੁੱਖ ਲੱਗੇ ਹੋਏ ਆ ਜੰਗਲਾਤ ਮੈਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀਗੀ ਨਾਲ ਬਿਜਲੀ ਮੈਕਮੇ ਦੀ ਵੀ ਪਰਮਿਸ਼ਨ ਚਾਹੀਦੀ ਸੀ ਜਿਨ੍ਹਾਂ ਦੇ ਖੰਭੇ ਵਗੈਰਾ ਵਿੱਚ ਆਉਂਦੇ ਆ ਸੋ ਅਸੀਂ ਕੰਮ ਸਟਾਰ ਆ ਲੋਕ ਇੱਥੋਂ ਬੜੇ ਆਰਾਮ ਨਾਲੇ ਖੁੱਲੀ ਚੌੜੀ ਰੋਡ ਦੇ ਉੱਤੇ ਲੰਘ ਕੇ ਜਾਇਆ ਕਰਨਗੇ ਤੇ ਉਸ ਚੀਜ਼ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਮਹਿਕਮਾ ਜਿੱਥੇ ਨਾਲ ਆ ਤੇ ਕੋਈ ਕੋਈ ਹੋਰ ਵੀ ਮੁਸ਼ਕਲ ਆਈ ਕਿਸੇ ਤਰੀਕੇ ਸੀ ਇੱਥੇ ਚੜ ਕੇ ਆ ਇਹ ਨਾਲੇ ਕੋਈ ਦਾਦਾ ਨੀਗਾ ਕੋਈ ਨਵੀਂ ਰੋਡ ਇਹ ਸਰਕਾਰ ਦੀ ਆਪਾਂ ਬੜੇ ਚਿਰ ਦਾ ਇਹ ਮੰਗ ਸੀਗੀ ਪਰ ਇਹ ਪੂਰੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ ਸਾਡੇ ਟਾਈਮ 'ਚ ਪੂਰਾ ਹੋ ਰਿਹਾ ਇਦਾਂ ਹੀ ਨੰਡਾਲੇ 'ਚ ਜਿਹੜਾ ਸੀਵਰੇਜ ਦਾ ਵੀ ਕੰਮ ਸੀਗਾ ਇਹ ਵੀ ਕੋਈ ਨਵਾਂ ਨਹੀਂ ਸੀਗਾ ਇਹ ਕਿਤੇ 70 75 ਸਾਲਾਂ ਦਾ ਹੀ ਸੀ ਉਹ ਵੀ ਅਸੀਂ ਪੂਰਾ ਕਰਾ ਰਹੇ ਹਾਂ ਹਾਂ ਵਿੱਚ ਜਿਹੜੇ ਕੁਛ ਸ਼ੈਤਾਨੀ ਅੰਸਰ ਆ ਉਹ ਕੋਸ਼ਿਸ਼ ਇਹ ਕਰਦੇ ਕਿਸੇ ਨਾ ਕਿਸੇ ਤਰੀਕੇ ਵੀ ਡਕਾ ਦਈਏ ਪਰ ਉਹਨਾਂ ਦੀ ਮੈਂ ਕਹਿੰਦਾ ਜੀ ਬੇਅਕਲੀ ਇਹ ਬੇਸਮਝੀ ਹੈ ਕਿ ਲੋਕਾਂ ਨੂੰ ਜੇ ਖਰਾਬ ਕਰਕੇ ਤੰਗ ਕਰਨ ਦੀ ਕੋਸ਼ਿਸ਼ ਕਰੋਗੇ ਤੇ ਅਲਟੀਮੇਟਲੀ ਰੱਬ ਤੇ ਹੈਗਾ ਜੀ ਕੱਲ ਨੂੰ ਤੰਗੀ ਉਹਨਾਂ ਨੂੰ ਆਪ ਨੂੰ ਝੱਲਣੀ ਪਊਗੀ ਕੰਮ ਨਹੀਂ ਰੁਕਣਾ ਕੰਮ ਅਸੀਂ ਰੁਕਣ ਨਹੀਂ ਦਿੰਦੇ ਹਾਂ ਇਹ ਜ਼ਰੂਰ ਹੈ ਜਿਹੜੀਆਂ ਵੋਟਾਂ ਪਾ ਕੇ ਇਥੋਂ ਐਮਐਲਏ ਬਣਾਇਆ ਸੀਗਾ ਇੱਕ ਕਲਮ ਦਿੱਤੀ ਸੀਗੀ ਉਹਨੂੰ ਕਿ ਬਈ ਸਾਡੇ ਤੇ ਸਹਾਇੀ ਹੋਊਗਾ ਮਦਦ ਕਰੂਗਾ ਉਹ ਕਲਮ ਪਿੰਡ ਵਾਲਿਆਂ ਦੇ ਹੱਕ ਚ ਤੇ ਨਹੀਂ ਚੱਲ ਰਹੀ ਪਿੰਡ ਵਾਲਿਆਂ ਦੇ ਖਿਲਾਫ ਤੇ ਚ ਜ਼ਰੂਰ ਚੱਲ ਰਹੀ ਉਹਦੇ ਕਰਕੇ ਇਹ ਹੋ ਜਾਂਦਾ ਕਿ ਜਿਹੜਾ ਕੰਮ ਇੱਕ ਦਿਨ ਚ ਹੋਣਾ ਡੇਢ ਚ ਹੋ ਜਾਊਗਾ ਪਰ ਕੰਮ ਨਹੀਂ ਰੁਕਦਾ ਕੰਮ ਜਿਹੜਾ ਹੋ ਕੇ ਰਹੂਗਾ ਜਿੰਨਾ ਮਰਜ਼ੀ ਜ਼ੋਰ ਕੋਈ ਲਾ ਲਵੇ ਕੰਮ ਅਸੀਂ ਜਿਹੜੇ ਲੋਕਾਂ ਲਈ ਉਹਨਾਂ ਦੇ ਵੈਲਫੇਅਰ ਲਈ ਜਿਹੜੇ ਹੋਣੇ ਉਹ ਕੰਪਲੀਟ ਕਰਵਾ ਕੇ ਰਵਾਂਗੇ ਕਿੰਨੇ ਦਿਨ ਚ ਸ਼ੁਰੂ ਹੋ ਰਹਿਤਾ ਹੈ ਦੇਖੋ ਜੀ ਮੋਸਟ ਪ੍ਰੋਬਬਲੀ ਅਸੀਂ ਕਹਿ ਦਿੱਤਾ ਟੈਂਡਰਸ ਦੀ ਅਪਰੂਵਲ ਹੋਗੀ ਵਿਥਿਨ ਅ ਵੀਕ ਜਿਹੜਾ ਟੈਂਡਰ ਫਲੋਟ ਹੋ ਜਾਊਗਾ ਤੇ ਫਲੋਟ ਹੋ ਕੇ ਜਿਹੜਾ ਟੈਂਡਰ ਦਾ ਪ੍ਰੋਸੈਸ ਹੈ ਜਿੰਨੇ ਦਿਨਾਂ ਦਾ ਉਹ ਆਪਾਂ ਪ੍ਰੋ ਤੇ ਨੂੰ ਆਪਾਂ ਚੱਲਦਾ ਕਰਾਂਗੇ ਨਾਲੇ ਲੋਕਾਂ ਨੂੰ ਵੀ ਰਾਹਤ ਮਿਲੂਗੀ ਤੇ ਨਾਲੇ ਹੋਰ ਵੀ ਜਿਹੜੇ ਕੰਮ ਐ ਅੱਜ ਅੱਜ ਦੇ ਦਿਨੇ ਆਲਮੋਸਟ ਸਾਡੀਆਂ 8 ਸੜਕਾਂ ਦੇ ਜਿਹੜੇ ਆ ਉਦਘਾਟਨ ਅੱਜ ਤੇ ਅਸੀਂ ਇੱਕ ਦੋ ਦੇ ਅੱਜ ਉਦਘਾਟਨ ਕਰ ਰਹੇ ਹੂਰ ਥਾਂ ਤੇ ਪਿੰਡਾਂ ਦੀਆਂ ਸੜਕਾਂ ਤੇ ਨਾਲ ਜਿਹੜੀਆਂ 8 ਦੇ ਅਪਰੂਵਲ ਆ ਕੇ ਖੜੇ ਆ ਉਹ ਕੰਪਲੀਟ ਕਰਾਵਾਂਗੇ ਤੁਸੀਂ ਨੈਕਸਟ ਫਿਊ ਮੰਥਸ ਦੇਖੋਗੇ ਤੇ ਨਾਲ ਦੀ ਨਾਲ ਹੋਰ ਵੀ ਪੈਸੇ ਜਿਹੜੇ ਆ ਪਿੱਛੋਂ ਸੈਂਕਸ਼ਨ ਹੋਣ ਵਾਲੇ ਵਿਦਨਾਂ ਵੀਕ ਹੋਰ ਪੈਸੇ ਵੀ ਆ ਰਹੇ ਲਗਭਗ ਕਿਸੇ ਵੀ ਪਿੰਡ ਦੀ ਨਾਲੇ ਅਪੀਲ ਵੀ ਆ ਕਿਸੇ ਹੋਰ ਪਿੰਡ ਦੀ ਵੀ ਕੋਈ ਸੜਕ ਜਾਂ ਕੋਈ ਰਾਹ ਮਾੜਾ ਹੈ ਉਹ ਦੱਸਣ ਉਹਨਾਂ ਨੂੰ ਆਪਾਂ ਅਪਰੂਵਲ ਚ ਪਵਾ ਕੇ ਤੇ ਆਪਾਂ ਨੂੰ ਕੰਪਲੀਟ ਕਰਾਵਾਂਗੇ ਥੈਂਕ ਯੂ ਵੈਰੀ ਗੁੱਡ